ਲੈ ਲੂਣ ਤਾਂ ਹੈ ਹੀ ਨਹੀਂ। ਚਲ ਇੱਕ ਵਾਰ ਮੈਂ ਸਬਜ਼ੀ ਤਾਂ ਧਰਤੀ, ਮੈਂ ਕਿਹਾ ਲੂਣ ਤਾਂ ਬਾਅਦ ਚ ਵੀ ਆਈਓ। ਮੰਮੀ ਨੂੰ ਕਹਿੰਦੀ ਆ ਪਹਿਲਾਂ ਨਾ ਦੁਕਾਨ ਤੋਂ ਮੈਨੂੰ ਲੂਣ ਲਿਆ ਦੂ, ਕਦੇ ਭੁੱਲ ਹੀ ਨਾ ਜਾਵਾਂ ਪਾਉਣਾ, ਜਦੋਂ ਰਾਤ ਨੂੰ ਰੋਟੀ ਖਾਈ ਉਦੋਂ ਪਤਾ ਲੱਗੇ ਵੀ ਲੂਣ ਤਾਂ ਹੈ ਹੀ ਨਹੀਂ। ਮੰਮੀ, ਮੈਂ ਮੈਂ ਵੈਸੇ ਹੀ ਦੁਕਾਨ ਤੇ ਜਾ ਕੇ ਲੂਣ ਲਿਆਉਂਦੇ, ਲੂਣ ਹੈ ਹੀ ਨਹੀਂ।
ਹਾਂ।
ਮੈਂ ਹੁਣ ਦੇਖਿਆ ਅੰਦਰਲੇ ਡੱਬੇ 'ਚ ਵੀ ਨਹੀਂ ਹੈਗਾ।
ਹੈ ਹੈ ਨਹੀਂ ਨੂਣ? ਤੂੰ ਪਹਿਲਾਂ ਗੱਲ ਕਰਨੀ ਸੀ ਵੀ ਨੂਣ ਨਹੀਂ ਹੈਗਾ। ਅੱਜ ਤਾਂ ਸ਼ਨੀਵਾਰ ਹੈ, ਅੱਜ ਨਹੀਂ ਮੈਂ ਲਿਆਉਂਦੀ, ਮਾੜਾ ਹੁੰਦਾ।
ਲੈ ਮੰਮੀ, ਇਹ ਕੀ ਗੱਲ ਹੋਈ? ਮੈਨੂੰ ਤਾਂ ਐ ਸੀ ਵੀ ਅੰਦਰ ਪਿਆ ਹੋਣਾ, ਜੋ ਮੈਂ ਚੈੱਕ ਕਰਕੇ ਦੇਖਿਆ ਕਾਊਂਟਰ 'ਚ ਹੈ ਹੀ ਨਹੀਂਗਾ ਲੂਣ ਤਾਂ। ਹੁਣ ਫਿਰ ਸਬਜ਼ੀ 'ਚ ਕੀ ਪਾਵਾਂਗੇ? ਲੂਣ ਤਾਂ ਹੁਣ ਲਿਆਉਣਾ ਹੀ ਪਊਗਾ।
ਮਾੜਾ ਮੋਟਾ ਪਿਆ ਹੋਊ, ਉਹੀ ਪਾ ਲੈ, ਅੱਜ ਤਾਂ ਘੱਟ ਖਾ ਲਾਂਗੇ ਅੱਜ ਦਾ ਦਿਨ।
ਮਾੜਾ ਮੋਟਾ ਕਿ ਜਮੀ ਨਹੀਂ ਹੈਗਾ ਲੂਣ। ਜੇ ਮਾੜਾ ਮੋਟਾ ਹੁੰਦਾ ਮੈਂ ਆਪੇ ਐਡਜਸਟਮੈਂਟ ਕਰ ਲੈਂਦੀ। ਹੁਣ ਜਮੀ ਲੂਣ ਨਹੀਂ ਹੈਗਾ, ਲੂਣ ਤੋਂ ਬਣੀ ਸਬਜ਼ੀ ਖਾ ਲਾਂਗੇ ਫਿਰ। ਬਹਿਮ ਬਹਿਮ ਲਈ ਫਿਰਦੇ ਮੂਹਰੇ, ਅਸੀਂ ਸਬਜ਼ੀ ਖਾ ਲਾਂਗੇ।
ਇਹ ਕਰਜ਼ੇ ਦਾ ਘਰ ਹੁੰਦਾ ਜੇ ਸ਼ਨੀਵਾਰ ਨੂੰ ਨੂਣ ਲਿਆਵੇ। ਮੈਂ ਨਹੀਂ ਲਿਆਉਂਦੀ ਅੱਜ। ਮਾੜਾ ਮੋਟਾ ਵਿਚਾਰ ਕਰ ਲਿਆ ਕਰ ਦਿਨ ਦੀ।
ਚੱਲ ਬਾਈ ਚਾਂਸ ਸੋਚ ਲਓ ਨਾ, ਆਪਾਂ ਤਾਂ ਚੱਲ ਅਸੀਂ ਰੋਟੀ ਖਾ ਲਾਂਗੇ ਨਾ, ਕੋਈ ਰਿਸ਼ਤੇਦਾਰ ਆਇਆ ਹੋਵੇ, ਲੂਣ ਨਾ ਹੋਵੇ, ਸਬਜ਼ੀ ਬਣਾਉਣ ਕੋਲ ਬੈਠੇ ਰਹੇ ਵੀ ਲੂਣ ਨਹੀਂ ਹੈਗਾ ਸਾਡੇ ਤਾਂ, ਤੁਸੀਂ ਤਾਂ ਬਿਨਾਂ ਲੂਣ ਤੋਂ ਹੀ ਸਬਜ਼ੀ ਖਾ ਲਓ ਅੱਜ। ਇਹ ਕੀ ਗੱਲ ਹੋਈ ਫਿਰ?
ਚੱਲ ਅੱਜ ਅੱਜ ਤਾਂ ਚੱਲ ਆਈ ਖਾ ਲੈ, ਅੱਗੇ ਤੋਂ ਧਿਆਨ ਰੱਖਿਆ ਕਰ ਫਿਰ ਵੀ ਆਹ ਚੀਜ਼ ਹੈ ਹੀ ਨਹੀਂ।
ਅਹੀਂ ਕੀ ਖਾ ਲਾ, ਕੋਈ ਨਾ ਮੈਂ ਸੁੱਖੀ ਤੋਂ ਮੰਗਾ ਲਿਆ। ਮੰਮੀ ਤੇਰੇ ਤਾਂ ਆਹੀ ਰਹਿੰਦਾ ਹਰੇਕ ਗੱਲ ਤੇ, ਬਸ ਬਹਿਮ ਮੂਹਰੇ ਰੱਖਦੀ ਆ ਤੂੰ ਤਾਂ। ਸੁੱਖੀ ਨੂੰ ਕਹਿੰਦੀ ਮੈਂ, ਉਹ ਆਪ ਹੀ ਲਿਆ ਦੂਗਾ ਮੈਨੂੰ ਲੂਣ।
ਮੈਂ ਕਹਿੰਦੀ ਹੈ ਹੀ ਨਹੀਂ ਨੂਣ, ਤੂੰ ਪਹਿਲਾਂ ਦੇਖ ਲੈ ਇੱਕ ਦਿਨ। ਜਮੀ ਨੀ ਨਿੰਦ ਵਿਚਾਰ ਕਰਦੀਆਂ ਹੈਗੀਆਂ ਅੱਜ ਕੱਲ੍ਹ ਦੀਆਂ। ਕਹਿੰਦੀ ਆ ਜਾਂਦੇ ਸੁੱਖੀ ਨੂੰ, ਉਹ ਤੋਂ ਮੰਗਾਉ। ਲਿਆਉਂਦੇ ਸੁੱਖੀ ਕਿਵੇਂ ਲਿਆਊਗਾ? ਮੈਂ ਲਿਆਉਣ ਦਊ ਸੁੱਖੀ ਨੂੰ।
ਸਬਜ਼ੀ ਬਣਾਈ ਜਾਂਦੀ ਆ?
ਹਾਂਜੀ, ਬਣਾਈ ਜਾਂਦੀ ਸੀ ਬਸ। ਮੈਂ ਤੁਹਾਨੂੰ ਹੀ ਤੁਹਾਡੀ ਵੇਟ ਕਰੀ ਜਾਂਦੀ ਸੀ, ਮਾੜਾ ਜਿਹਾ ਦੁਕਾਨ ਤੋਂ ਮੈਨੂੰ ਲੂਣ ਲਿਆਉਣ ਦੇ ਜਾ ਕੇ।
ਲਿਆ ਦਿੰਨਾ ਗਾ।
ਹੋਰ ਮੰਮੀ ਨੂੰ ਕਹਿਆ, ਮੈਂ ਕਿਹਾ ਲਿਆ ਦਿਓ ਮੰਮੀ ਲੂਣ, ਮੰਮੀ ਤਾਂ ਗੁੱਸਾ ਗੁੱਸਾ ਕੁਝ ਬੋਲਣ ਲੱਗ ਗਈ।
ਓਏ ਮੰਮੀ ਤਾਂ ਐਂ ਵਹਿਮ ਕਰਦੀ ਰਹਿੰਦੀ ਐ। ਚਲ ਮੈਂ ਲਿਆ ਦਿੰਨਾ ਗਾ।
ਹੋਰ ਕਹਿੰਦੇ ਅੱਜ ਸ਼ਨੀਵਾਰ ਆ, ਅੱਜ ਲੂਣ ਨਹੀਂ ਲੈ ਕੇ ਆਉਣਾ ਹੈਗਾ, ਐਂ ਬਣਾਉਣਾ ਸਬਜ਼ੀ। ਮੈਂ ਕਿਹਾ ਫਿਰ ਸ਼ਾਮ ਨੂੰ ਤੁਸੀਂ ਬੋਲੋਗੇ, ਲੈ ਜਮੀ ਲੂਣ ਨਹੀਂ ਹੈਗਾ, ਮਾੜਾ ਮੋਟਾ ਹੁੰਦਾ ਮੈਂ ਪਾ ਦਿੰਦੀ।
ਆਪਾਂ ਤਾਂ ਖਾਂਦੇ ਨਹੀਂ ਹੈਗੇ ਬਿਨਾਂ ਨੂਨ ਵਾਲੀ ਸਬਜ਼ੀ, ਮੈਂ ਤਾਂ ਲੈ ਕੇ ਆਉਣਾ ਗਾ।
ਹੋਰ ਲੈ ਕੇ ਆਓ ਲੂਣ।
ਹੋਰ ਇਹ ਤਾਂ ਐਂ ਕਹੀ ਜਾਂਦੀ ਰਹਿੰਦੀ ਆ ਮੰਮੀ ਤਾਂ।
ਉਹਨੂੰ ਦੱਸਦੇ ਨਹੀਂ ਹੈਗੇ, ਤੁਸੀਂ ਲਿਆਓ। ਲਓ ਮੰਮੀ ਰੋਟੀ। ਪਾਣੀ ਦੱਸ ਦਿਓ ਲਿਆ ਦਾਂਗੇ, ਬਾਅਦ ਚ ਪੀਓਗੇ ਰੋਟੀ ਤੋਂ।
ਮੈਂ ਬਾਅਦ ਚ ਪੀ ਲਊ ਪਾਣੀ ਤਾਂ।
ਠੀਕ ਹੈ। ਆਉਣੀ ਆ।
ਆ ਤੂੰ ਤਾਂ ਕਹਿੰਦੀ ਆ ਕਿ ਨੂਣ ਨਹੀਂ ਹੈਗਾ, ਨੂਣ ਤਾਂ ਵਧੀਆ ਮਿਰਚ ਆ ਕਿ ਦਾਲ ਚ।
ਹਾਂ, ਫਿਰ ਲੂਣ ਲੈ ਆਂਦਾ ਸੀ।
ਕਿੱਥੋਂ ਲਿਆਂਦਾ?
ਉਹ ਫਿਰ ਮੈਂ ਸਾਹਮਣੇ ਦੀਦੀ ਕਿਉਂ ਲੈ ਆਈ ਸੀਗੀ। ਮੈਂ ਕਿਹਾ ਚੱਲ ਦੁਕਾਨ ਤੋਂ ਤਾਂ ਨਹੀਂ ਲਿਆਉਣ ਦਿੱਤਾ ਹੈਗਾ, ਹੁਣ ਲੂਣ ਤਾਂ ਪਾਉਣੀ ਸੀ ਸਬਜ਼ੀ 'ਚ, ਨਹੀਂ ਫਿਰ ਸ਼ਾਮ ਨੂੰ ਮੈਨੂੰ ਬੋਲਦਾ ਸੁੱਖੀ ਵੀ ਐ ਬਿਨਾਂ ਲੂਣ ਤੋਂ ਸਬਜ਼ੀ ਫੜਾਤੀ, ਉਹਨੂੰ ਮੈਂ ਕੀ ਕਹਿੰਦੀ ਫਿਰ।
ਓਹੋ, ਕਰਤੀ ਉਹੀ ਗੱਲ। ਫਿਰ ਮੈਂ ਤੈਨੂੰ ਦੁਕਾਨ ਤੋਂ ਹੀ ਨਾ ਲਿਆਂਦੀ।
ਦੁਕਾਨ
ਮਾ- ਮਾੜਾ ਹੁੰਦਾ ਇਹ ਕਿਸੇ ਦਿਨ ਬਾਹਰ ਨੂੰ ਲਿਆਂਦਾ ਨੂਣ।
ਜੇ ਅਗਲਾ ਵਹਿਮ ਕਰਦਾ ਹੁੰਦਾ ਨਾ, ਅਗਲਾ ਮੈਨੂੰ ਲੂਣ ਨਾ ਦਿੰਦਾ। ਸਾਰੇ ਤੇਰੇ ਵਰਗੇ ਮੰਮੀ ਥੋੜੀ ਨੇ, ਅੱਜ ਕੱਲ ਤਾਂ ਕੋਈ ਨਹੀਂ ਵਹਿਮ ਕਰਦਾ ਹੈਗਾ। ਇੱਕ ਵਾਰ ਕਿਹਾ ਮੈਂ ਉਹਨੂੰ ਲੂਣ ਦੇ ਦੋ, ਉਹਦੀ ਮੈਨੂੰ ਦੇਤੀ ਕੌਲੀ ਭਰ ਕੇ।
ਮੈਨੂੰ ਤਾਂ ਇਹਦੀ ਗੱਲਾਂ ਦਾ ਵਹਿਮ ਹੈ, ਮੈਂ ਤਾਂ ਤੈਨੂੰ ਤਾਂ ਰੋਕਿਆ ਸੀ।
ਤੁਸੀਂ ਤਾਂ ਐਂ ਕਹਿਣੋ ਵੀ ਸਾਰੇ ਤੁਹਾਡੇ ਵਰਗੇ ਹੀ ਹੋਣ।
ਚੱਲ ਕੋਈ ਨਹੀਂ, ਅੱਜ ਤਾਂ ਲਿਆਂਦਾ ਹੀ, ਤੂੰ ਬਾਅਦ ਨਾਲ ਨਹੀਂ, ਪਹਿਲਾਂ ਦੇਖ ਲਿਆ ਕਰ ਚੀਜ਼ ਵੀ ਹੈ ਨਹੀਂ।
ਚੰਗਾ ਠੀਕ ਆ ਮਾਤਾ।
ਰੋਕ ਲੋ ਲੈ, ਕਹਿੰਦੀ ਮੈਂ ਤਾਂ ਗਵਾਂਢੀਆਂ ਨੂੰ ਲਿਆਈ। ਜਦੋਂ ਮੈਂ ਤੈਨੂੰ ਦੁਕਾਨ ਤੋਂ ਨਹੀਂ ਲਿਆ ਕੇ ਦਿੱਤਾ ਹੈਗਾ, ਤੂੰ ਗਵਾਂਢੀਆਂ ਨੂੰ ਕਿਉਂ ਲੈਣ ਗਈ? ਇਹ ਨਹੀਂ ਵਹਿਮਾਂ ਨੂੰ ਜਾਣਦੀਆਂ ਹੈਗੀਆਂ ਅੱਜ ਕੱਲ੍ਹ ਦੀਆਂ। ਕਿੰਨੀ ਮੱਥਾ ਪਕਾਈ ਕਰੀ ਜਾ ਇਹਨਾਂ ਨਾਲ। ਪਤਾ ਨੀ ਕੀ ਕਰੀ ਜਾਂਦੇ ਗੁਰਪ੍ਰੀਤ, ਭਾਂਡੇ ਮਾਂਜ ਨੂੰ ਕਹਿੰਦੀ ਆ ਵੀ ਦੁੱਧ ਗਰਮ ਕਰ ਲੈ, ਪਤਾ ਨਹੀਂ ਪਏਗੀ ਉਹ ਵੀ ਇੱਧਰ ਜਾ ਕੇ। ਨੀ ਗੁਰਪ੍ਰੀਤ,
ਹਾਂ ਮੰਮੀ, ਆ ਤੇ ਕੁਛ ਨਹੀਂ, ਮੈਂ ਤਾਂ ਵਾਲਾਂ 'ਚ ਕੰਘੀ ਜਿਹੀ ਕਰੀ ਜਾਂਦੀ ਸੀ।
ਉਹ ਹੁਣ ਹੱਥ ਸਿਰ ਵਾਹੀ ਜਾਨੀ ਐ।
ਕਿਉਂ?
ਸੱਤ ਵਜੇ ਪਏ ਨੇ ਉੱਤੋਂ ਸ਼ਾਮ ਦੇ।
ਅੱਜ ਮੇਰਾ ਟਾਈਮ ਨਹੀਂ ਲੱਗਿਆ ਸਾਰਾ ਦਿਨ ਵਾਹੁਣ ਦਾ। ਮੈਂ ਕਿਹਾ ਫਿਰ ਸਵੇਰੇ ਬਾਲੇ ਉਲਝ ਜਾਂਦੇ ਨੇ ਵਾਲ, ਮੈਂ ਕਿਹਾ ਹੁਣ ਸਾਫ਼ ਕਰ ਦਿੰਦੀ ਹਾਂ ਚੱਲ।
ਮਾੜਾ ਹੁੰਦਾ ਹੈ, ਇੱਕ ਤਾਂ ਮੰਗਲਵਾਰ ਹੈ ਇੱਕ ਅੱਜ, ਹੁਣ ਤੂੰ ਹੱਥ ਨੇ ਸਿਰ ਵਾਹੀ ਜਾਨੀ ਐ।
ਲੈ ਮੰਗਲਵਾਰ ਦਾ ਕੀ ਸੰਬੰਧ ਹੋਇਆ ਸਿਰ ਨਾਲ? ਨਾ ਰਾਤ ਨੂੰ ਕੀ ਹੁੰਦਾ ਸਿਰ ਬਾਹੇ ਨਾਲ?
ਮਾੜਾ ਹੁੰਦਾ ਹੈ ਮੰਗਲਵਾਰ ਨੂੰ ਹੱਥ ਨੇ ਸਿਰ ਵਾਹਿਆ। ਦਿਨੇ ਵਾਲਿਆ ਕਰਦੇ ਨੇ, ਕੀ ਕਰਦੀ ਹੁੰਨੀ ਐ ਤੂੰ?
ਦਿਨੇ ਅੱਜ ਟਾਈਮ ਹੀ ਲੱਗਿਆ ਹੈਗਾ। ਅੱਜ ਮੈਂ ਜਦੋਂ ਸਿਰ ਨਹਾਤੀ ਹੈਗੀ ਦੋਵਾਂ ਦਾ ਟਾਈਮ ਹੀ ਲੱਗਿਆ। ਮੈਂ ਕਿਹਾ ਸਵੇਰੇ ਫਿਰ ਬਾਲੇ ਵਾਲ ਉਲਝ ਜਾਣਗੇ, ਮੈਂ ਤਾਂ ਕਰਕੇ ਵਾਹੁਣ ਲੱਗ ਗਈ।
ਕਿਤੇ ਨਹੀਂ ਉਲਝੀ ਤੇ ਐਂ ਰੱਬ ਮੈਂ ਚੜਾ ਲੈਂਦੀ, ਤੂੰ ਸਵੇਰੇ ਵਾਹ ਲੈਂਦੀ ਫਿਰ।
ਲੈ ਮੰਮੀ, ਤੁਸੀਂ ਕਿਸੇ ਗੱਲ ਤੇ ਤਾਂ ਮਾਣ ਹੋਇਆ ਕਰੋ। ਹੁਣ ਜੇ ਆਹ ਸਿਰ ਵਾਹੁਣ ਲੱਗੀ ਤਾਂ ਹੋ ਗਏ, ਜੇ ਲੂਣ ਕਿਹਾ ਸੀ ਪਰਸੋਂ ਤਾਂ ਤਾਂ ਤੁਸੀਂ ਲੂਣ ਕਹਿਣ ਲੱਗ ਗਏ। ਹਰੇਕ ਗੱਲ ਤੇ ਤੁਹਾਡੇ ਕੋਲ ਬਸ ਵਹਿਮ ਵਹਿਮ ਹੁੰਦਾ, ਹੋਰ ਕੋਈ ਗੱਲ ਹੈਗੀ ਹੈ ਦੂਜੀ?
ਕੋਈ ਦਿਨਾਂ ਦੇ ਵਿਚਾਰ ਕਰਦੇ ਹੁੰਦੇ ਨੇ, ਉਹ ਘਰ ਚ ਵਾਧਾ ਨਹੀਂ ਹੁੰਦਾ ਹੈਗਾ ਜਿਹੜਾ ਕੋਈ ਨਿੰਦਾ ਵਿਚਾਰ ਨਾ ਕਰੇ।
ਨਾ ਫਿਰ ਇਹ ਰਾਤ ਨੂੰ ਮੈਂ ਹੁਣ ਸਿਰ ਵਾਲਿਆ ਫਿਰ ਕੀ ਹੋ ਜੂਗਾ?
ਹੁੰਦਾ ਤਾਂ ਕੁਛ ਨਹੀਂ ਜੇ ਤੂੰ ਮੇਰੀ ਮੰਨਣੀ ਨਹੀਂ ਹੈਗੀ।
ਫੇਰ
ਹੁੰਦਾ ਸਾਰਾ ਕੁਛ ਹੀ ਜੇ ਕੋਈ ਮੰਨ ਲੇ।
ਹੁਣ ਤੁਸੀਂ ਕੀ ਕੰਮ ਆਏ ਸੀ ਮੇਰੇ ਕੋਲੇ, ਉਹ ਦੱਸੋ।
ਮੈਂ ਤਾਂ ਇਹ ਕਹਿੰਦੀ ਦੁੱਧ ਗਰਮ ਕਰ ਲੈ।
ਕੋਈ ਨਾ, ਕਰ ਲੈਂਦੀ ਹਾਂ।
ਕਰ ਲੈ, ਮੈਨੂੰ ਫੜਾ ਦੇ ਤੇ।
ਠੀਕ ਆ। ਲੈ ਮੰਮੀ ਨੂੰ ਨਾ ਹੋਰ ਕੋਈ ਕੰਮ ਨਹੀਂ ਹੈਗਾ, ਬਸ ਸਾਰਾ ਦਿਨ ਇਸੇ ਗੱਲ ਤੇ ਹੀ ਦਿਮਾਗ ਲਾਈ ਰੱਖਦੇ। ਮੈਨੂੰ ਤਾਂ ਲੱਗਦਾ ਵੀ ਅੱਜ ਕਿਹੜਾ ਦਿਨ ਹੈ, ਅੱਜ ਕੀ ਕੰਮ ਕਰਨਾ ਹੈ, ਕੀ ਨਹੀਂ ਕਰਨਾ, ਬਸ ਇਹੀ ਗੱਲ ਹੁੰਦੀ ਹੈ। ਦੂਜਾ ਕੋਈ ਇਹਨਾਂ ਕੋਲ ਕੋਈ ਟੌਪਿਕ ਨਹੀਂ ਹੈਗਾ। ਹੁਣ ਜੇ ਸਿਰ ਵਾਲਿਆ ਕੀ ਕਿੱਡੀ ਕੁ ਗੱਲ ਹੋ ਗਈ? ਮੰਮੀ ਤਾਂ ਐਂ ਹੀ ਆ ਬਸ।
ਮੈਂ ਜਾ ਕੇ ਆਉਣੀ ਮਿੰਦੋ ਕੋਲੇ।
ਮੰਮੀ ਕਿਵੇਂ ਕਿੱਥੇ ਜਾਂਦੇ ਸੀ ਤੁਸੀਂ ਤਿਆਰ ਜਿਹੇ ਹੋਏ?
ਫੇਰ ਟੋਕ ਦੇ ਤੂੰ, ਤੈਨੂੰ ਸਰਦਾ ਹੀ ਟੋਕੇ ਬਿਨਾਂ।
ਮੈਂ ਤਾਂ ਉਦਾਂ ਹੀ ਪੁੱਛ ਲਿਆ ਸੀ, ਮੈਂ ਕਿਹਾ ਕਿੱਥੇ ਜਾਂਦੇ ਸੀ ਕਿਵੇਂ।
ਮੈਂ ਸੌ ਕੰਮ ਜਾਨੀ ਆ, ਨਹੀਂ ਵੀ ਕੰਮ ਬਣਦਾ ਟੋਕੇ ਤੋਂ, ਵਹਿਮ ਹੁੰਦਾ ਟੋਕੇ ਤੇ ਕਾਈ ਦਾ ਮਾੜ ਮਗਰੋਂ।
ਮੈਂ ਤਾਂ ਤਾਂ ਕਹਿੰਦੀ, ਮੈਂ ਕਿਹਾ ਤੁਹਾਡੀ ਨਾ ਉਧਰਲੀ ਸਾਈਡ ਤੋਂ ਤਰਪਾਈ ਉਧੜੀ ਪਈ, ਮੈਂ ਕਿਹਾ ਭੈੜੀ ਲੱਗਦੀ ਆ, ਤਰਪਾਈ ਕਰ ਲੈਂਦੇ।
ਕੋਈ ਨੀ ਮੈਂ ਆ ਕੇ ਕਰ ਲੈਂਦੀ, ਕਿੱਧਰ ਭੱਜੀ ਜਾਂਦੀ ਮੈਂ।
ਉਹ ਰਾਤ ਭੈੜੀ ਲੱਗਦੀ ਆ, ਮੈਂ ਤਾਂ ਤਾਂ ਕਿਹਾ।
ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਟੋਕਦੇ ਨਹੀਂ ਹੁੰਦੇ ਹੈਗੇ।
ਟੋਕੂ ਮੈਂ ਤੁਸੀਂ ਇੱਥੇ ਤਾਂ ਜਾਈ ਜਾਂਦੇ ਹੋ, ਮੈਂ ਤਾਂ ਉਹੀ
ਪਿੱਛੋਂ ਤਾਂ ਆਵਾਜ਼ ਮਾਰ ਲਈ ਤਾਂ ਮੈਨੂੰ। ਤੇਰਾ ਤਾਂ ਨਾ ਹੀ ਕੰਮ ਰਹਿਣਾ, ਜਦੋਂ ਪੁੱਤ ਕੋਈ ਕੰਮ ਧੰਦੇ ਜਾਂਦਾ ਹੋਵੇ ਨਾ, ਉਦੋਂ ਆਵਾਜ਼ ਨਹੀਂ ਮਾਰ ਦਿੰਦੇ ਪਿੱਛੋਂ।
ਨਾ ਫਿਰ ਆਵਾਜ਼ ਮਾਰੇ ਨਾਲ ਕੀ ਹੋ ਜਾਂਦਾ ਗਾ? ਨਾਲੇ ਮੈਨੂੰ ਤਾਂ ਜੇ ਕੰਮ ਸੀ ਤਾਂ ਹੀ ਮਾਰੀ ਆਵਾਜ਼।
ਇਹਨਾਂ ਨੀ ਪੁੱਤ ਪਤਾ, ਬਣਦੇ ਕੰਮ ਰੁਕ ਜਾਂਦੇ ਨੇ, ਛੇਤੀ ਛੇਤੀ ਕੰਮ ਨਹੀਂ ਫਿਰ ਬਣਦਾ ਹੈਗਾ।
ਨਾ ਐਡਾ ਕਿੱਡਾ ਕੁ ਕੰਮ ਸੀ ਮੰਮੀ ਵੀ ਜਿਹੜੀ ਮੈਂ ਪਿੱਛੋਂ ਆਵਾਜ਼ ਮਾਰਤੀ, ਥੋੜਾ ਕੰਮ ਹੀ ਨਹੀਂ ਬਣਦਾ ਹੈਗਾ ਹੁਣ। ਇੱਥੇ ਵੀ ਗੁਆਂਢੀਆਂ ਦੇ ਘਰੇ ਕੋਈ ਗੱਲਾਂ ਹੀ ਕਰਨੀਆਂ ਨੇ ਚਾਚੀਆਂ ਤਾਈਆਂ ਕੋਲੇ, ਹੋਰ ਕਿੱਡਾ ਕੁ ਕੰਮ ਆ ਤੁਹਾਡਾ।
ਹਲੇ ਕਿਹੜਾ ਉਹ ਗੱਲ ਤੂੰ ਭੰਮਦੀ ਐ, ਉਹ ਗੱਲ ਤਾਂ ਤੂੰ ਆਉਂਦੀ ਨਹੀਂ ਹੈਗੀ। ਹੁਣ ਜੇ ਤਾਂ ਮੈਨੂੰ ਟੋਕ ਦਿੱਤਾ, ਮੈਂ ਤਾਂ ਜਾਂਦੀ ਨਹੀਂ ਛੱਡ ਕਰੇ, ਮੈਂ ਤਾਂ ਫੇਰ ਹੀ ਜਾ ਕੇ ਆਉਂਗੀ।
ਚੰਗਾ ਫਿਰ ਤਰਪਾਈ ਕਰ ਲੈ ਹੁਣ, ਮੁੜ ਤਾਂ ਆਈ।
ਚੱਲ ਕਰ ਲੂੰਗੀ ਤਰਪਾਈਆਂ, ਤਰਪਾਈਆਂ ਨੂੰ ਕਿਹੜਾ ਮੈਂ ਫੋਟੋ ਕਰਾਉਣੀ ਇੱਥੇ ਜਾ ਕੇ ਉੱਥੇ। ਤੂੰ ਨਾ ਮੇਰਾ ਕੰਮ ਦੇਈਂ, ਬਣਦਾ ਕੰਮ ਰੋਕਤਾ।
ਹੈ ਮੰਮੀ, ਮੈਂ ਐਂ ਕਹਿੰਦਾ ਸੀ,
ਅੱਛਾ
ਮੈਂ ਕਿਹਾ ਉਹ ਜਿਹੜਾ ਆਪਣਾ ਸੌਦਾ ਜਿਹਾ ਬਣਦਾ ਸੀਗਾ, ਉਹਦੇ ਨਾਲੋਂ ਪਹਿਲਾਂ ਮੈਂ ਕਿਹਾ ਚੱਲ ਆੜ੍ਹਤੀ ਦਾ ਮੂੰਹ ਸੁੰਘ ਲਈਏ, ਕੀ ਕਹਿੰਦਾ ਗਾ।
ਅੱਛਾ,
ਆੜ੍ਹਤੀ ਦੀ ਫੜਨੇ ਪੈਣਗੇ ਪੈਸੇ, ਆਪਣੇ ਕੋਲ ਕਿਹੜਾ ਹੈਗੇ ਨੇ ਇੰਨੇ ਫਿਰ।
ਫੜਨੇ ਤਾਂ ਆੜਤੀ ਦੇ ਪੈਣਗੇ। ਹਾਂ ਤਾਂ ਤੇਰੀ ਗੱਲ ਪੱਕੀ ਹੈ। ਹੁਣ ਮੌਕੇ ਤੇ ਜੇ ਸੌਦਾ ਵੱਜ ਗਿਆ, ਉਧਰੋਂ ਆੜਤੀ ਨੇ ਜਵਾਬ ਦਿੱਤਾ, ਫਿਰ ਔਖਾ ਹੋ ਜਾਊਗਾ।
ਫਿਰ ਉਹੀ ਗੱਲ ਆ, ਅਗਲਾ ਤਾਂ ਜਵਾਬ ਤਾਂ ਖਰਾ ਆੜ੍ਹਤੀ ਕਾਹਨੂੰ ਦਿੰਦਾ ਗਾ, ਉਹ ਤਾਂ ਐਂ ਕਹਿ ਦਿੰਦਾ ਵੀ ਮੈਨੂੰ ਪਹਿਲਾਂ ਤਲਾਹ ਕਰ ਦਿੰਦਾ।
ਉਹੀ ਤਾਂ ਗੱਲ ਹੈ ਫਿਰ ਹੁਣ ਭਾਈ ਅਗਲਾ ਕੋਈ ਹੋਰ ਫੜ ਕੇ ਲੈ ਜਾਣਾ ਆਪਾਂ ਤੋਂ ਪਹਿਲਾਂ ਹੈਂ।
ਉਹੀ ਗੱਲ ਆ, ਰਕਮ ਦਾ ਕੰਮ ਆ, ਹੁਣ ਐਂ ਥੋੜ੍ਹੀ ਆ ਵੀ ਅਗਲੇ ਕੋਲੇ ਵਾਧੂ ਪਏ ਨੇ ਵੀ ਚੱਕ ਕੇ ਫੜਾ ਦੂਗਾ।
ਹਾਂ
ਹੈਂ, ਉਹਨਾਂ ਦਾ ਸੌ ਸੋਚਣਾ ਹੁੰਦਾ ਗਾ।
ਨਾ ਜਾਇਆ ਚੱਲ, ਪਹਿਲਾਂ ਕਿਹਾ ਤਾਂ ਚੰਗ ਵਧੀਆ ਚੰਗਾ ਸਮਾਂ।
ਕੱਲ੍ਹ ਵੀ ਗਿਆ ਸੀ ਆੜ੍ਹਤੀ ਲਵੇ, ਆੜ੍ਹਤੀ ਹੈ ਹੀ ਨਹੀਂ ਸੀ, ਉਹ ਕਹਿੰਦਾ ਮੈਂ ਬਾਹਰ ਗਿਆ ਹੋਇਆ ਗਾ।
ਅੱਛਾ ਅੱਛਾ,
ਫਿਰ ਵਪਾਰੀ ਬੰਦੇ ਨੇ, ਉਹਨਾਂ ਦਾ ਚੱਲਦਾ ਹੀ ਰਹਿੰਦਾ ਦੇਖ।
ਉਹਨਾਂ ਤੇ ਫਿਰ ਚੱਲਦੀ ਰਹਿੰਦਾ ਹੈ।
ਹੂੰ, ਚੱਲ ਮੈਂ ਜਾ ਕੇ ਆਉਣਾ ਗਾ ਉਹਦੇ ਲਵੇ।
ਨਾ ਚੱਲ ਜਾਇਆ ਫਿਰ ਤੂੰ।
ਹਾਂ, ਮੈਂ ਤਾਂ ਆ ਜੂੰਗਾ ਘੰਟੇ ਕੁ ਤੱਕ, ਮੈਨੂੰ ਦੱਸ ਦੇ ਕੋਈ ਸਮਾਨ ਮੰਗਾਉਣਾ ਗਾ।
ਸਮਾਨ ਤਾਂ ਕੁਛ ਨਹੀਂ ਲਿਆਉਣਾ ਪੁੱਤ ਹੈਗਾ ਸਾਰਾ।
ਹੋਰ ਫਿਰ ਉਹਦੇ ਤੂੰ ਕਹੀ ਜਾਂਦੀ ਸੀ ਨੂਨ ਨਹੀਂ ਲਿਆਉਣਾ, ਜੇ ਨੂਨ ਨਾ ਲਿਆਉਣਾ ਗਾ ਅੱਜ ਲਿਆਉਂਗਾ ਮੈਂ।
ਚੱਲ ਲਈ ਉਹ ਤਾਂ ਸੌਦਾ ਇਕੱਠਾ, ਫਿਰ ਪੁੱਛ ਲਈ ਗੁਰਪ੍ਰੀਤ ਨੂੰ ਵੀ ਹੋਰ ਕੀ ਲਿਆਉਣਾ।
ਹਾਂ ਕੋਈ ਨਾ, ਮੈਂ ਲਿਸਟ ਭੇਜ ਦੂਗੀ ਮੈਨੂੰ WhatsApp ਤੇ ਉਹ ਗੁਰਪ੍ਰੀਤ ਲਿਸਟ ਬਣਾ ਕੇ ਬਸ ਆਉਂਦਾ ਫਿਰ ਮੈਂ ਲਿਆਉਂ ਸੌਦਾ।
ਉਹ ਤਾਂ ਐਂ ਕਰ ਲੂ ਫਿਰ। ਹਾਂ ਉਹ ਲਾ ਬਾਹਰ ਗਈ ਆ ਬੱਠਲ ਸਿੱਟਣ।
ਚੱਲ ਕੋਈ ਨਾ, ਕਹਿ ਦੀ ਬਸ ਐਂ ਤਾਂ ਮੈਨੂੰ ਲੱਗ ਜੂ ਉਸੇ ਟਾਈਮ।
ਹਾਂ ਜੇ ਆ ਗਈ ਮੈਂ ਉਹਨੂੰ ਕਹਿ ਦੂੰ ਫਿਰ। ਨਾ ਕਹਿ ਦੂੰ ਫਿਰ ਮੈਨੂੰ ਆ ਜਾਣ ਦੇ ਉਹਨੂੰ।
ਆ ਗਈ ਤੂੰ?
ਹਾਂ, ਮੈਂ ਆ ਗਈ।
ਉਹ ਮੈਂ ਤਾਂ ਐਂ ਕਹਿੰਦਾ, ਮੈਂ ਕਿਹਾ ਜੇ ਸਮਾਨ ਸਮੂਨ ਮੰਗਾਉਣਾ ਹੈਗਾ ਕੋਈ।
ਕੋਈ ਨਾ, ਫਿਰ ਹੁਣ ਤਾਂ ਮੇਰੇ ਹੱਥ ਲਿਬੜੇ ਸੀਗੇ ਨਾ, ਮੈਂ ਉਧਰ ਥੋੜਾ ਜਿਹਾ ਗੋਹਾ ਰਹਿ ਗਿਆ ਇੱਕ ਬੱਠਲ ਹੋਰ, ਤੇ ਮੈਂ WhatsApp ਤੇ ਕਰ ਦੂੰਗੀ ਫਿਰ ਤੈਨੂੰ ਕੀ ਕੀ ਚੀਜ਼ ਲੈ ਕੇ ਆਉਣੀ ਆ।
ਅੱਛਾ, ਐਂ ਕਰੀ, ਹੁਣ ਸਾਰਾ ਸੌਦਾ ਲਿਖ ਕੇ ਮੈਨੂੰ WhatsApp ਕਰ ਦੀ।
ਹਮ। ਨਾ, ਕੋਈ ਨਾ, ਕਰ ਦੂੰਗੀ ਸਾਰੇ।
ਚੱਲ ਠੀਕ ਆ ਫਿਰ।
ਉਰੇ ਆਈ ਤੂੰ। ਆ ਬੱਠਲ ਕਿੱਧਰ ਚੱਕੀ ਫਿਰਦੇ ਆ ਖਾਲੀ?
ਕੀ ਹੋ ਗਿਆ? ਕਿੱਧਰ ਕੀ ਚੱਕਣਾ, ਗੋਹਾ ਸੁੱਟ ਕੇ ਆਈ ਆ, ਹੋਰ ਕਿੱਧਰ?
ਆਹ ਸੁੱਖੀ ਤੈਨੂੰ ਇੱਥੇ ਟੱਕਰ ਹੈ ਬਾਹਰ ਕੇ ਖਾਲੀ ਬੱਠਲ ਲੈ ਕੇ ਟੱਕਰੀਆਂ ਨੂੰ ਤੂੰ ਉਰੇ।
ਲੈ ਹੋਰ ਉਧਰੋਂ ਗੋਹੇ ਦਾ ਭਰ ਕੇ ਲਿਆਉਂਦੇ, ਰੂੜੀ ਤੋਂ ਖਾਲੀ ਓ ਲੈ ਕੇ ਆਉਣਾ ਸੀ।
ਤੈਨੂੰ ਪਤਾ ਨਹੀਂ ਖਾਲੀ ਬੱਠਲ ਮਾੜਾ ਹੁੰਦਾ ਹੈ? ਸਾਰੇ ਵਿਚਾਰ ਕਰਦੇ ਨੇ ਵੀ ਖਾਲੀ ਬੱਠਲ ਲੈ ਕੇ ਤੁਰੇ ਜੇ ਬੰਦਾ ਉਹਦੀ ਪੁੱਠਾ ਮੁੜਿਆ ਹੁੰਦਾ ਹੈ। ਇਹੋ ਜਿਹਾ ਮੁੰਡਾ ਹੈ ਜਿਹੜਾ ਮੁੰਡਾ ਇਹਨੂੰ ਤੈਨੂੰ ਦੇਖ ਕੇ ਵੀ ਖਾਲੀ ਬੱਠਲ ਟੱਕਰ ਗਿਆ ਮੈਨੂੰ।
ਨਾ ਜਾਣ ਨੂੰ ਮੁੰਡਾ ਕਿੱਥੇ ਵਗ ਗਿਆ? ਉਹ ਹਲੇ ਕਿੱਕਾ ਮਾਰੀ ਜਾਂਦਾ, ਮੋਟਰਸਾਈਕਲ ਤੋਂ ਤਾਂ ਸਟਾਰਟ ਨਹੀਂ ਹੋਇਆ ਹੈਗਾ। ਪਹਿਲਾਂ ਮੇਰੇ ਤੇ ਤੁਸੀਂ ਕਹਿਣ ਲੱਗ ਗਏ ਮੈਨੂੰ। ਨਾ ਹੁਣ ਇਹਦੇ 'ਚ ਮੇਰੀ ਕੀ ਗਲਤੀ ਕਿ ਮੈਂ ਤਾਂ ਆਪਦੇ ਹਿਸਾਬ ਨਾਲ ਕੰਮ ਕਰੀ ਜਾਂਦੀ, ਮੈਨੂੰ ਕੀ ਪਤਾ ਵੀ ਅੱਗੇ ਉਹ ਆ ਜਾਊਗਾ। ਨਾਲ ਹੁਣ ਮੈਂ ਸਿੱਟਣ ਤਾਂ ਉੱਥੇ ਗੋਹਾ ਗਈ ਸੀ, ਬੱਠਲ ਤਾਂ ਤੈਨੂੰ ਵੀ ਪਤਾ ਵੀ ਖਾਲੀ ਆਊਗਾ, ਤੂੰ ਉਹਨੂੰ ਰੋਕ ਲੈਂਦੀ ਜੇ ਤੈਨੂੰ ਬਾਹਲੀ ਸੀਗਾ ਵੀ ਵਿਚਾਰ ਹੁੰਦੀ ਇਹ ਗੱਲ ਦੀ। ਮੈਨੂੰ ਬੋਲਣ ਲੱਗ ਗਏ ਨੇ ਤੁਸੀਂ ਗੱਲ ਗੱਲ ਤੇ।
ਜੇ ਕਹਿਨੀ ਆ ਤਾਂ ਪੁੱਠੀ ਪੈਂਦੀ ਐ, ਲੈ ਚਾਰੇ ਪੈਰ ਚੱਕ ਕੇ ਆਈ। ਉਹ ਲੱਗ ਰਿਹਾ ਕਿੱਕਾ ਮਾਰਨ, ਮੈਂ ਉਹਨੂੰ ਪੁੱਛਦੀ ਆ ਤਾਂ ਮੈਂ ਦੇਖਦੀ ਆ, ਇਹ ਤਾਂ ਉਰੀ ਕਿੱਕਾ ਹੀ ਮਾਰੀ ਜਾਂਦਾ। ਪਤਾ ਨਹੀਂ ਮੋਟਰਸਾਈਕਲ ਹੀ ਸਟਾਰਟ ਹੋਇਆ ਹੈਗਾ।
ਹੋ ਗਿਆ ਇਹਨੂੰ ਚੱਕ ਦੇ।
ਕੀ ਗੱਲ, ਸਟਾਰਟ ਨਹੀਂ ਹੁੰਦਾ ਮੋਟਰਸਾਈਕਲ?
ਪਤਾ ਨਹੀਂ ਕੀ ਹੋ ਗਿਆ, ਤੇਲ ਵੀ ਹੈਗਾ, ਤੇਲ ਵੀ ਪਿਆ ਹੈਗਾ।
ਚੱਲ ਰਹਿਣ ਦੇ ਪੁੱਤ, ਉਹ ਤਾਂ ਮੈਂ ਪਹਿਲੀ ਦੇਖ ਲਿਆ ਜਿਹੜੇ ਸੌਣੇ ਨੇ ਕਰਤੇ ਖਾਲੀ ਬੱਠਲ ਦੇ।
ਓਏ ਮਾਂ, ਇੰਨਾ ਵਹਿਮ ਨਹੀਂ ਕਰਦੇ ਹੁੰਦੇ। ਉਹ ਤਾਂ ਕਈ ਵਾਰੀ ਆ- ਮੇਰੀ ਗੱਲ ਸੁਣ, ਪੁਰਾਣਾ ਮੋਟਰਸਾਈਕਲ ਹੈ, ਕਈ ਵਾਰੀ ਹੋ ਜਾਂਦੀ ਹੈ ਖਰਾਬੀ।
ਵਹਿਮ ਕਿਉਂ ਨਹੀਂ ਕਰਦੇ ਹੁੰਦੇ? ਹੋ ਜਾਂਦੀ ਆ ਖਰਾਬੀ, ਬਸ ਅੱਜ ਤਾਂ ਤਾਂ ਜਾਣ ਨਹੀਂ। ਚੱਲ ਇੱਧਰ ਮੋਟਰਸਾਈਕਲ ਉੱਧਰ ਖੜਾ ਲੈ ਜਾ ਕੇ, ਕਹੇ ਜਿਹਾ ਕੰਮ ਕਹਾਂ ਬਣੂਗਾ ਜੇ ਤੇ ਉਰੀ ਨਹੀਂ ਮੋਟਰਸਾਈਕਲ ਸਟਾਰਟ ਹੁੰਦਾ।
ਲੈ ਹੋ ਗਿਆ ਸਟਾਰਟ।
ਫਿਰ ਅੱਜ ਨਹੀਂ ਜਾਣਾ, ਚੱਲ ਅੱਜ ਮੋਟਰਸਾਈਕਲ ਉੱਧਰ ਮੋੜ ਕੇ ਖੜਾ, ਸਵੇਰੇ ਵਗ ਜੀ।
ਓਏ ਯਾਰ, ਤੁਸੀਂ ਤਾਂ ਕੰਮ ਨਾ ਖਰਾਬ ਕਰ ਦਿੰਦੇ ਹੋ ਟੋਕ ਟਕਾਈ ਕਰਕੇ। ਉਹ ਵੀ ਜਾਂਦਾ ਸੀਗਾ, ਚੰਗਾ ਭਲਾ ਕੰਮ ਬਣਦਾ ਸੀਗਾ। ਲੈ ਤੇਲ ਬੰਦ ਸੀ ਮੋਟਰਸਾਈਕਲ ਦਾ, ਆ ਹੋ ਗਿਆ ਸਟਾਰਟ। ਹੁਣ ਜਾਣ ਦੇ ਮੈਨੂੰ ਰੋਕਣਾ। ਲੈ ਹੁਣ ਮੈਂ ਜਾਨਾ, ਹੁਣ ਨਾ ਮੈਨੂੰ ਰੋਕੀ।
ਜੇ ਤੈਨੂੰ ਮੈਂ ਕੇਰਾ ਕਹਤਾ ਵੀ ਅੱਜ ਜਾਣਾ ਨਹੀਂ ਹੈਗਾ, ਘਰ ਬੰਦ ਮੋਟਰਸਾਈਕਲ ਉੱਧਰ ਖੜਾ ਦੇ ਲੈ ਜਾ ਕੇ।
ਓਏ ਮਾਤਾ, ਅੱਜ ਮੈਨੂੰ ਆੜਤੀਆਂ ਨੇ ਟਾਈਮ ਦਿੱਤਾ, ਮੇਰਾ ਕੰਮ ਬਣ ਜਾਣ ਦੇ, ਕਿਉਂ ਰੋਕਦੀ ਆ ਮੈਨੂੰ ਤੂੰ?
ਆੜਤੀ ਨੇ ਤੈਨੂੰ ਟਾਈਮ ਦਿੱਤਾ ਜੀ, ਗਾਹਾਂ ਨਾ ਮਿਲਿਆ ਫਿਰ ਕੀ ਕਰੇਗਾ?
ਤੈਨੂੰ ਪੱਕਾ ਹੀ ਪਤਾ ਵੀ ਮਿਲਦਾ ਨਹੀਂ ਆੜਤੀ?
ਹਾਂ, ਮੈਨੂੰ ਪੱਕਾ ਪਤਾ। ਚੱਲ ਮੰਗ ਉਧਰ ਲਾ ਮੋਟਰਸਾਈਕਲ, ਮੋੜ ਮੰਗ ਇੱਧਰ।
ਓ ਯਾਰ, ਤੁਸੀਂ ਨਾ ਕੰਮ ਕਰਨ ਦਿਓ ਮੈਨੂੰ ਕੋਈ।
ਮਾਤਾ, ਤੇਰੇ ਵਹਿਮਾਂ ਕਰਕੇ ਨਾ ਮੇਰੇ ਬਹੁਤ ਕੰਮ ਰੁਕ ਗਏ।
ਮੈਂ ਨਹੀਂ ਰੋਕਦੀ ਹੈਗੀ, ਆ ਜਿਹੜੇ ਉਸ ਤੋਂ ਹੋਰ ਚੱਲਦੇ ਮੈਂ ਕੰਮ ਉਹ ਰੋਕਦੀ ਹੈ।
ਮਾਤਾ, ਆੜ੍ਹਤੀਏ ਨੇ ਟਾਈਮ ਦਿੱਤਾ ਸੀਗਾ, ਸਾਰੇ ਕੰਮ ਫਿਰ ਐਂ ਕਰਕੇ ਰੱਖ।
ਚਲੋ ਮੈਂ ਵੀ ਇਹ ਕਰੀ। ਓਹੋ, ਕੰਮ ਨਾ ਵਧੀਆ ਹੀ ਰਹਿੰਦਾ ਵਾ। ਹੁਣ ਝਾੜੂ ਕੱਢ ਲਓ, ਉੱਥੇ ਵੀ ਖੰਡ ਦੀ ਡੁੱਲੀ ਵੀ ਐ ਕਰਦੀ, ਝਾੜੂ ਕੱਢ ਕੇ ਨਾ ਫੇਰ ਹੀ ਸਿੱਟ ਕੇ ਆਉਂਦੀ ਹੁੰਦੀ ਆ। ਕੱਢ ਦਿੰਦੇ ਨਾਲੇ ਉਹਨੇ ਜਵਾਕ ਨਾ ਖੰਡ ਨਾਲ ਰੋਟੀ ਖਾ ਕੇ ਚਾਰ ਚਾਰ ਦਾਣੇ ਖੰਡ ਦੇ ਦੇ ਰੱਖੇ ਨੇ ਕੀੜੀਆਂ ਵਾਂਗੂ। ਉਹ ਕਿਹੜਾ ਸੁਣਦੇ ਨੇਗੇ ਵੀ ਮੰਜੇ ਤੇ ਬਹਿ ਕੇ ਰੋਟੀ ਖਾ ਲਓ।
ਨਹੀਂ, ਹੁਣ ਕੀ ਕਰੀ ਜਾਨੀ ਐ?
ਕੁਛ ਨੀ ਮੰਮੀ, ਝਾੜੂ ਕੱਢੀ ਜਾਂਦੀ ਸੀ ਮੈਂ ਤਾਂ।
ਤੈਨੂੰ ਪਤਾ ਨਹੀਂ ਹੈਗਾ ਸ਼ਾਮ ਦੇ ਟਾਈਮ ਤੇ ਝਾੜੂ ਨਹੀਂ ਕੱਢਦੇ ਹੁੰਦੇ? ਝਾੜੂ ਦਾ ਵੀ ਕੋਈ ਟਾਈਮ ਹੁੰਦਾ ਹੈ।
ਟਾਈਮ ਤਾਂ ਹੁੰਦਾ, ਮੈਂ ਬਸ ਸਬਜ਼ੀ ਬਣਾ ਕੇ ਛਿਲਕੇ ਡੇਗਣੀ ਆਂਦੀ ਸੀ, ਮੇਰਾ ਹੱਥ ਵੱਜੇ, ਛਿਲਕੇ ਹੇਠਾਂ ਡਿੱਗ ਗਏ। ਕੁਛ ਜਵਾਕਾਂ ਨੇ ਰੋਟੀ ਖਾਧੀ ਸੀ, ਖੰਡ ਦੇ ਦਾਣੇ ਜੇ ਡਿੱਗੇ ਪਏ ਸੀ। ਮੈਂ ਕਿਹਾ ਕੀੜੀਆਂ ਆਉਣਗੀਆਂ, ਚੱਲ ਮੈਂ ਝਾੜੂ ਵੀ ਕੱਢ ਦਿੰਦੀ ਆ ਰਸੋਈ ਚੋਂ।
ਤੂੰ ਹੱਥਾਂ ਨਾਲ ਚੱਕ ਕੇ ਪਾ ਕੇ ਪਰੇ ਸਿੱਟੇ ਆਉਂਦੀ, ਜ਼ਰੂਰੀ ਝਾੜੂ ਨਾਲ ਕੱਢਣਾ ਤੇ?
ਫਿਰ ਛਿਲਕੇ ਛੁਲਕੇ ਨਹੀਂ ਨਾ ਹੱਥਾਂ ਨਾਲ ਚੱਕੀ ਦੇ, ਮੈਂ ਤਾਂ ਰਸੋਈ 'ਚ ਗਾਹ ਪੈ ਰਿਹਾ, ਮੈਂ ਕਿਹਾ ਚੱਲ ਝਾੜੂ ਕੱਢ ਹੀ ਦਿੰਦਾ, ਹੁਣ ਰੋਟੀ ਰੂਟੀ ਵੀ ਬਣਾਵਾਂਗੇ, ਫਿਰ ਪੈਰਾਂ ਨਾਲ ਲੱਗੀ ਜਾਊ।
ਦਿਮਾਗ ਤੋਂ ਕੰਮ ਲੈ ਲਿਆ ਕਰ, ਮਾੜਾ ਮੋਟਾ ਵਿਚਾਰ ਕਰਿਆ ਕਰ।
ਲੈ ਚ ਵਿਚਾਰ ਕਰਨ ਵਾਲੀ ਕਿਹੜੀ ਗੱਲ ਹੈ? ਜਦੋਂ ਹੁਣ ਗੰਦ ਵੱਜੇ ਕਈ ਵਾਰ ਕੋਈ ਗੁਆਂਢੀਆਂ ਚੋਂ ਅਗਲਾ ਕੂਲ ਹੈ, ਸਾਰਾ ਦਿਨ ਐਂ ਗੰਦ ਪਾਈ ਰੱਖਦੀ ਹੈ ਰਸੋਈ 'ਚ। ਅਗਲੇ ਨੂੰ ਕੋ ਪਤਾ ਗਾ ਵੀ ਜਵਾਕਾਂ ਨੇ ਖੜਾਇਆ ਜਾਏ ਤੇ ਚਲ ਅੱਜ ਖਿੰਡ ਗਿਆ ਭੁਲੇਖੇ ਨਾਲ।
ਸ਼ਾਮ ਨੂੰ ਝਾੜੂ ਕੱਢੇ ਦਾ ਕਿੰਨਾ ਵਿਚਾਰ ਹੈ? ਘਰ 'ਚ ਵਾਧਾ ਨਹੀਂ ਹੁੰਦਾ ਹੈਗਾ, ਮਾਲ ਪਸ਼ੂ 'ਚ ਵਾਧਾ ਨਹੀਂ ਹੁੰਦਾ ਹੈਗਾ ਸਾਰਾ ਦਿਨ ਝਾੜੂ ਕੱਢੇ 'ਚ। ਤੂੰ ਵੀ ਮੰਨਦੀ ਨਹੀਂ ਕਿਸੇ ਦੀ, ਆਪਦੀ ਮਰਜ਼ੀ ਕਰਦੀ ਹੈ।
ਇਹਦੇ 'ਚ ਮਰਜ਼ੀ ਵਾਲੀ ਕਿਹੜੀ ਗੱਲ ਹੈ? ਹੁਣ ਜੇ ਕੂੜਾ ਖਿੰਡਿਆ ਪਿਆ ਸੀ ਤਾਂ ਹੁਣ ਚੱਕਣੀ ਸੀ। ਅਗਲੇ ਨੂੰ ਮੈਂ ਕਹਿ ਵੀ ਨਾ ਅਸੀਂ ਤਾਂ ਨਾ ਭਾਈ ਵਹਿਮ ਕਰਦੇ ਆਂਗੇ, ਤਾਂ ਸਾਡੇ ਤਾਂ ਨਾ ਕੂੜਾ ਖਿੰਡਿਆ ਹੀ ਰਹਿੰਦਾ ਹੈਗਾ ਰਸੋਈ 'ਚ। ਇੱਕ ਗੱਲ ਨਾਲੇ ਹੋਰ, ਸਾਰੇ ਮੈਨੂੰ ਕਹਿਣਗੇ, ਤੈਨੂੰ ਤਾਂ ਕਿਸੇ ਨੇ ਨਹੀਂ ਕਹਿਣਾ ਹੈਗਾ। ਅਗਲੇ ਕੋਲੇ ਤੂੰ ਕੰਮ ਨਹੀਂ ਕਰ ਸਕਦੀ, ਕਿਵੇਂ ਗੰਦ ਪਾ ਰੱਖਿਆ ਰਸੋਈ 'ਚ। ਕਿ ਮੈਨੂੰ ਇਹ ਗੱਲ ਕਹਦਾ ਵੀ ਨਾ ਮੇਰੀ ਤਾਂ ਸੱਸ ਵਹਿਮ ਕਰਦੀ ਐ, ਇਸ ਤਾਂ ਤਾਂ ਭਈ ਝਾੜੂ ਨਹੀਂ ਕੱਢਦੇ ਹੈਗੇ।
ਮਾਂ, ਆ ਕੀ ਰੌਲਾ ਜਿਹਾ ਪਾ ਰੱਖਿਆ ਸੀ ਹੁਣ?
ਕੀ ਰੌਲਾ ਪਾਉਣਾ ਸੀ, ਉਸੇ ਨੂੰ ਪੁੱਛ ਲੈ। ਨਾਲੇ ਉਹਨੂੰ ਮੈਂ ਕਿੰਨੇ ਵਾਰੀ ਕਹਤਾ ਵੀ ਆ ਸ਼ਾਮ ਨੂੰ ਤਾਂ ਝਾੜੂ ਨਹੀਂ ਕੱਢਦੇ ਹੁੰਦੇ ਹੈਗੇ।
ਪਹਿਲੀ ਗੱਲ ਤਾਂ ਸ਼ਾਮ ਨੂੰ ਕਲੇਸ਼ ਨਹੀਂ ਕਰਦੇ ਹੁੰਦੇ। ਮੈਂ ਪਸ਼ੂਆਂ ਕੰਨੀ ਉਹਨਾਂ ਨੂੰ ਪਾਣੀ ਪਿਆਈ ਜਾਂਦਾ ਸੀਗਾ, ਤੁਸੀਂ ਨੇ ਵੱਛੀ ਡਰਾਤੀ ਰੌਲਾ ਪਾ ਕੇ।
ਬੱਚੀ ਭੱਜ ਗਈ, ਮਸਾਂ ਬੰਨ ਕੇ ਆਇਆ ਉਹਨੂੰ ਮੈਂ। ਤੁਸੀਂ ਤਾਂ ਕਲੇਸ਼ ਕਰਕੇ ਹੀ ਰੱਖਦੇ ਹੋ ਘਰੇ। ਹੁਣ ਕੀ ਹੋ ਗਿਆ?
ਪੁੱਤ, ਕਿੰਨੇ ਵਾਰ ਉਹਨੂੰ ਐ ਕਿਹਾ ਵੀ ਸ਼ਾਮ ਨੂੰ ਝਾੜੂ ਕੱਢਣੇ, ਵਾਧਾ ਨਹੀਂ ਹੁੰਦਾ ਘਰੇ।
ਓਏ ਵਾਧਾ ਤਾਂ ਫੇਰ ਹੀ ਹੋਊਗਾ ਜੇ ਤੁਸੀਂ ਰਲ ਮਿਲ ਕੇ ਰਹੋਗੇ। ਤੁਸੀਂ ਤਾਂ ਕਲੇਸ਼ ਤੇ ਕਲੇਸ਼ ਕਰੀ ਜਾਂਦੇ ਹੋ। ਹੁਣ ਕਰਦੀ ਕੀ ਆ ਉਹ ਇਹੋ ਜਿਹਾ?
ਝਾੜੂ ਕੱਢੀ ਜਾਂਦੀ ਹੈ ਹੱਥ ਨੇ।
ਫਿਰ ਝਾੜੂ ਕੱਢਣਾ ਕੋਈ ਮਾੜੀ ਗੱਲ ਹੈ?
ਹੂੰ।
ਹੁਣ ਜਿਹੜਾ ਗੰਦਮੰਦ ਖਿੰਡਿਆ ਹੁੰਦਾਗਾ, ਜੇ ਇਹ ਤੇ ਮੱਖੀਆਂ ਬੈਠ ਕੇ ਆਪਣੇ ਖਾਣੇ ਦਾਣੇ ਤੇ ਬਹਿੰਦੀਆਂ ਨੇ, ਤਾਂ ਹੀ ਤਾਂ ਆਪਾਂ ਨੂੰ ਬਿਮਾਰੀਆਂ ਲੱਗਦੀਆਂ ਨੇ। ਬਿਮਾਰੀਆਂ ਲੱਗਣ ਕਰਕੇ ਆਪਾਂ ਡਾਕਟਰਾਂ ਨੂੰ ਪੈਸੇ ਦਿੰਦੇ ਆ। ਫਿਰ ਜਦੋਂ ਪੈਸੇ ਜਾਣਗੇ ਆਪਣੇ ਘਰੋਂ, ਬਿਮਾਰੀਆਂ ਆਉਣਗੀਆਂ, ਫਿਰ ਆਪਣੇ ਘਰੇ ਵਾਧਾ ਕਿਵੇਂ ਹੋਊਗਾ? ਤੂੰ ਹੀ ਦੱਸ। ਸਾਰੇ ਬੰਦੇ ਕਹਿੰਦੇ ਆ ਵੀ ਸਾਫ਼ ਸੁਥਰਾ ਰੱਖੋ ਆਲਾ ਦੁਆਲਾ, ਤੂੰ ਝਾੜੂ ਨਹੀਂ ਲਾਉਣ ਦਿੰਦੀ ਉਹਨੂੰ। ਜੇ ਹੁਣ ਉਹ ਸਬਜ਼ੀ ਕੱਟ ਕੇ ਹਟੀ ਸੀਗੀ, ਸਬਜ਼ੀ ਦੇ ਛਿਲਕੇ ਤਾਂ ਫਿਰ ਉਹਨੇ ਸਿੱਟਣੇ ਸੀਗੇ ਚੱਕ ਕੇ।
ਤੁਸੀਂ ਤਾਂ ਆਪਦੀ ਮਰਜ਼ੀ ਚਲਾਉਣੀ ਹੈ, ਜਿਵੇਂ ਕਰਨਾ ਉਵੇਂ ਕਰ।
ਮਾਂ, ਤੂੰ ਸੁਧਰ ਜਾ, ਤੂੰ ਸਮਝ ਜਾ ਗੱਲ ਨੂੰ। ਪੁਰਾਣੇ ਖਿਆਲ ਛੱਡ ਦੇ ਮਾਤਾ, ਦੁਨੀਆ ਤਾਂ ਚੰਦ ਤੇ ਵਗੀ।
ਮੇਰੀ ਗੱਲ ਸੁਣ, ਸਾਨੂੰ ਨਹੀਂ ਪਤਾ ਇਹ ਵਿਚਾਰਾਂ ਦਾ। ਮੇਰੀ ਸੱਸ ਤੇ ਸਾ- ਮੈਨੂੰ ਕਦੇ ਝਾੜੂ ਨੀ ਕੱਢਣ ਦਿੱਤਾ ਨੀ ਉਹਨੇ ਹੱਥ ਨੇ। ਕਹਿੰਦੀ ਜੇ ਹੱਥ ਨੇ ਕੱਢਾਂਗੇ ਝਾੜੂ ਤਾਂ ਵਾਧਾ ਨਹੀਂ ਹੁੰਦਾ ਘਰੇ।
ਉਹ ਮਾਂ, ਉਹ ਟਾਈਮ ਹੋਰ ਸੀ, ਅੱਜ ਦਾ ਟਾਈਮ ਹੋਰ ਹੈ।
ਨਾ ਹੁਣ ਤੂੰ ਮੈਨੂੰ ਮੱਤਾਂ ਦੇਵੇਂਗਾ? ਮੈਂ ਤੇਰੀ ਮਾਂ ਆਂ, ਮੈਨੂੰ ਪਤਾ ਹੈ ਸਾਰੇ ਗੱਲ। ਤੈਨੂੰ ਪਤਾ ਕੋਈ ਗੱਲ ਦਾ ਵੀ ਘਰੇ ਕਿਵੇਂ ਕੰਮ ਹੁੰਦੇ ਹੁੰਦੇ ਨੇ। ਚੱਲ ਵੇ, ਆਦਾ ਕੰਮ ਕਰ, ਮੈਨੂੰ ਮੱਤਾਂ ਦਿੰਦਾ ਇਹ।
ਸੁਣਨੀ ਤਾਂ ਹੈ ਨਹੀਂ ਕਿਸੇ ਦੀ, ਤੁਸੀਂ ਨੇ ਆਪਦੀ ਕਰੀ ਜਾਇਓ।
ਤੂੰ ਹੀ ਲੈ ਲੱਗਿਆ ਰਹਿ ਇਹਦੇ ਮਗਰ, ਮੇਰੀ ਕਾਹਨੂੰ ਸੁਣਨੀ ਹੈ ਤੈਂ?
ਪੁੱਛਾਂ ਦਲਾਲ ਜੀ ਨੂੰ ਕੀ ਕਹਿੰਦਾ ਗਾ ਵੀ ਬਣਦਾ ਸੌਦਾ ਕਿ ਨਾ। ਉਹ ਜੱਜੇ ਬਣ ਜੇ ਸੌਦਾ ਪਰਾਂ ਪਲਾਟ ਜੇ ਤਾਂ ਵਧੀਆ। ਹੈਲੋ, ਹਾਂ ਵੀ ਗੁਰਮੇਲ, ਕੀ ਹਾਲ ਹੈ? ਓਏ ਆਪਣਾ ਕਿਵੇਂ ਬਣਿਆ ਉਹ ਸੌਦਾ, ਬਣਦਾ ਕਿ ਨਾ ਉਹਦਾ ਪਲਾਟ ਜੇ ਦਾ? ਇਹ ਤਾਂ ਯਾਰ ਘੱਟ ਆ ਇੰਨੇ ਤਾਂ, ਤੈਨੂੰ ਹੀ ਪਤਾ ਹੁਣ ਦੇ ਕਿ ਸ਼ਹਿਰ ਦੇ ਵਿੱਚ ਆ ਆਪਣਾ ਪਲਾਟ। ਚੱਲ ਐਂ ਕਰ, ਨਾ ਉਹਦੀ ਨਾ ਮੇਰੀ, ਤੂੰ ਵਿਚਾਲੇ ਇਹ ਸੌਦਾ ਕਰਾ ਦੇ ਆਪਣਾ। ਕਿੰਨੇ? ਬਸ ਠੀਕ ਆ ਫਿਰ, ਵਾਧੂ ਆ ਇੰਨੇ ਤਾਂ, ਜੇ ਇੰਨੇ ਕਹਿੰਦਾ ਇੱਥੋਂ ਤੱਕ ਤਾਂ ਆਪਾਂ ਛੱਡ ਦਾਂਗੇ। ਚੱਲ ਠੀਕ ਆ। ਕਦੋਂ? ਅੱਛਾ, ਚੱਲ ਫਿਰ ਜੇ ਐਂ ਕਹਿੰਦਾ ਉਹ ਰਾਜੀ ਬਿਆਨਾ ਕਰਾ ਦੇ। ਹਾਂ, ਬਿਆਨਾ ਕਰੂੰ ਕਰੂੰਗਾ ਤਾਂ ਭਰਾਵਾ, ਬਿਆਨੇ ਤੋਂ ਬਿਨਾਂ ਕੱਲ ਨੂੰ ਉਹ ਮੁੱਕਰ ਗਿਆ ਫਿਰ ਕੀ ਫਾਇਦਾ ਉਹ ਗੱਲ ਦਾ? ਕੱਚੀ ਗੱਲ ਨਹੀਂ ਆਪਾਂ ਕਰਦੇ। ਦੋ ਲੱਖ ਰੁਪਇਆ ਦਵਾਈ ਬਿਆਨੇ ਦਾ ਮੈਨੂੰ ਤਾਂ। ਹਾਂ, ਕਹਿ ਕੇ ਵਜੇ ਤੱਕ? ਮੈਂ ਤਾਂ ਹੁਣ ਆ ਜਾਣਾ, ਬਸ ਘੰਟੇ ਚ ਆ ਜੂੰ ਤੇਰੇ ਕੋਲੇ। ਬਸ ਠੀਕ ਆ ਫਿਰ, ਪੱਕੀ ਗੱਲ ਹੋਵੇ, ਕਦੇ ਪਹਿਲਾਂ ਵਾਲੇ ਸੌਦੇ ਵਾਂਗੂ ਕਹਦੇ ਯਾਰ ਉਹ ਤਾਂ ਐਂ ਕਰ ਗਿਆ, ਵਾਹ ਕਰ ਗਿਆ। ਬਸ ਠੀਕ ਆ, ਆ ਗਿਆ ਮੈਂ। ਠੀਕ ਹੈ, ਚੰਗਾ ਬਾਈ ਚੰਗਾ, ਧੰਨਵਾਦ ਤੇਰਾ। ਠੀਕ ਹੈ, ਠੀਕ ਹੈ, ਓਕੇ।
ਲੈ, ਅੱਜ ਦਾ ਦਿਨ ਹੀ ਚੰਗਾ ਚੜੇਗਾ ਤੂੰ, ਸੌਦਾ ਹੋ ਗਿਆ ਆਪਣਾ। ਚੱਲ ਸਾਰਾ ਦਿਨ ਲੈਣਾ ਜਾਂ ਲਾਣਾ, ਉਦੋਂ ਬਹੁਤ ਔਖੇ ਹੋਏ ਆ। ਮੰਮੀ, ਮੈਂ ਨਾ ਸ਼ਹਿਰ ਜਾ ਕੇ ਆਉਣਾ ਬਲਾਡੇ।
ਹਾਂ। ਅੱਛਾ।
ਹਾਂ, ਮੈਨੂੰ ਕੰਮ ਆ ਥੋੜਾ ਜਿਹਾ ਉੱਥੇ।
ਕੀ ਕੰਮ ਹੈ ਤੈਨੂੰ?
ਉਹ ਆਪਣਾ ਪਲਾਟ ਨਹੀਂ ਪਿਆ ਸੀ ਉੱਥੇ, ਉਹਦਾ ਸੌਦਾ ਹੋ ਗਿਆ ਅੱਜ।
ਅੱਛਾ। ਹੋ ਗਿਆ?
ਹਾਂ, ਤੇ ਉਹ ਕਹਿੰਦਾ ਗਾ ਦਲਾਲ, ਕਹਿੰਦਾ ਅੱਜ ਆ ਜਾ ਭਾਈ। ਉਹ ਕਹਿੰਦਾ ਮੰਨ ਗਿਆ ਬੰਦਾ, ਚੱਲ ਵਧੀਆ, ਹੁਣ ਤਾਂ ਰੇਟ ਮਿਲਦਾ ਆਪਾਂ ਨੂੰ।
ਚੱਲ ਵਧੀਆ ਫਿਰ ਤਾਂ।
ਹਾਂ, ਮੈਂ ਉਹਦੇ ਨਾਲ ਕਰ ਲਈ ਪੱਕੀ ਗੱਲ, ਮੈਂ ਕਿਹਾ ਬਈ ਦੋ ਲੱਖ ਰੁਪਇਆ ਬਿਆਨੇ ਦਾ ਫੜਾਂਗੇ ਅਸੀਂ ਫਿਰ।
ਹਾਂ, ਸਵੇਰੇ ਕੋਈ ਮੁੱਕਰ ਜੇ।
ਹਾਂ, ਕਹਿੰਦਾ ਕੋਈ ਗੱਲ ਨਹੀਂ। ਮੈਂ ਕਿਹਾ ਬਸ ਠੀਕ ਹੈ। ਕਹਿੰਦਾ ਫਿਰ ਅੱਜ ਹੀ ਆ ਜਾ, ਕਹਿੰਦਾ ਆਇਆ ਹੋਇਆਗਾ ਉਹ।
ਚੱਲ ਫਿਰ ਜਾਇਆ।
ਹਾਂ, ਚਲ ਮੈਂ ਜਾ ਕੇ ਆਉਣਾ ਗਾ।
ਵਧੀਆ ਟਾਈਮ ਨਾਲ ਜਾਇਆ ਜਾਇਆ।
ਹੈ ਹੋਰ ਗੁਰਪ੍ਰੀਤ, ਪਾਣੀ ਦਾ ਗਲਾਸ ਲਿਆ ਕੇ ਦੇ।
ਹਾਂਜੀ, ਲਿਆਉਣੀ ਆ।
ਚੱਲ ਆ ਪਾਣੀ ਪੀ ਕੇ ਜਾਨਾ ਫਿਰ ਮੈਂ।
ਲਓ ਪਾਣੀ।
ਤੈਨੂੰ ਪਤਾ ਆਪਣੇ ਉਹ ਬਲਾਡੇ ਵਾਲੇ ਪਲਾਟ ਦਾ ਸੌਦਾ ਹੋ ਗਿਆ।
ਅੱਛਾ, ਚਲੋ ਵਧੀਆ, ਉਹ ਤਾਂ ਕਿੱਦੇ ਦਾ ਕੰਮ ਯਾਰ ਰੁਕੀ ਪਿਆ ਸੀ ਆਪਣਾ। ਮੈਨੂੰ ਤਾਂ ਐ ਸੀਗਾ ਕਿਹੜਾ ਹੋਊਗਾ ਹੁਣ ਉਹਦਾ।
ਉਹ ਪੁਲ ਲੰਘਣ ਕਰਕੇ ਨਾ ਸਾਰੇ ਸੌਦੇ ਡਾਊਨ ਹੋ ਗਏ,
ਹਾਂਜੀ, ਉਹਦੇ ਕਰਕੇ ਹੋਇਆ।
ਸਾਰੇ ਪਲਾਟ ਤਾਂ ਥੱਲੇ ਬਹਿ ਗਏ, ਜ਼ਮੀਨ ਹੀ ਆਉਂਦਾ ਰੇਟ ਉਹਨਾਂ ਦਾ ਤਾਂ।
ਰੇਟ ਤਾਂ ਵਧੀਆ ਲੱਗ ਗਿਆ ਹੋਣਾ।
ਰੇਟ ਤਾਂ ਫਿਰ ਆਪਣਾ ਵਧੀਆ ਹੈਗਾ, ਆਪਾਂ ਨੂੰ ਮੁਨਾਫਾ ਹੀ ਦੇ ਕੇ ਜਾਊਗਾ।
ਚਲੋ ਵਧੀਆ। ਹੋਰ ਮੈਨੂੰ ਤਾਂ ਐਂ ਮੈਂ ਕਿਹਾ ਨਾ ਰਹਿ ਜਾਏ ਕਿਤੇ ਉਹ, ਚਲ ਜਿਹੜਾ ਰੇਟ ਲੱਗ ਗਿਆ ਉਹੀ ਸਹੀ ਹੈ।
ਚਲ ਵਧੀਆ, ਇਦੋਂ ਤਾਂ ਹੁਣ ਤਾਂ ਘਟੂਗਾ ਉਹ ਦਿਨੋਂ ਦਿਨ।
ਹੋਰ ਸਹੀ ਗੱਲ ਹੈ।
ਹਾਂ, ਸ਼ਹਿਰ ਤਾਂ ਪਰਲੇ ਪਾਸੇ ਰਹਿ ਗਿਆ ਆਪਣਾ, ਹੁਣ ਉਹ ਪਿੰਡਾਂ ਚ ਨਹੀਂ ਰਹਿ ਗਿਆ ਅੱਧਾ ਅੱਧਾ।
ਜਿਵੇਂ ਵਾਰ ਵਾਰ ਆ ਗਿਆ ਨਾ ਆਪਣਾ ਤਾਂ।
ਹੋਰ
ਹਾਂਜੀ ਹਾਂਜੀ, ਇਹ ਤਾਂ ਹੈ। ਨਹੀਂ, ਮੈਂ ਤੁਹਾਨੂੰ ਨਾ ਇਹ ਕਹਿੰਦੀ ਸੀ, ਆਪਾਂ ਜਦੋਂ ਸਰੋਂ ਨਹੀਂ ਬਣਾਈ ਹੈਗੀ ਹੈ ਨਾ, ਉਹ ਵੀ ਨਾ ਕਿੰਨੇ ਵਾਰ ਗੇੜੇ ਮਾਰ ਗਿਆ।
ਹਾਂ,
ਮੈਂ ਤਾਂ ਕੱਲ ਆਇਆ ਵਿਚਾਰਾ, ਕੱਲ ਮੈਂ ਵੀ ਚੇਤਾ ਭੁੱਲ ਗਿਆ ਬਸ ਮੈਨੂੰ ਤੁਹਾਨੂੰ ਆਖਣ ਦਾ। ਅੱਜ ਵੀ ਵਿਚਾਰਾ ਦੋ ਵਾਰ ਗੇੜੇ ਮਾਰ ਗਿਆ। ਅੱਜ ਤੁਸੀਂ ਵੀ ਖੇਤ ਸੀ, ਮੰਮੀ ਵੀ ਨਹੀਂ ਸੀ ਉਦੋਂ ਘਰੇ ਹੈਗੀ, ਤੇ ਨਾ ਉਹਦੇ ਪੈਸੇ ਦੇ ਦਿਓ ਵਿਚਾਰੇ ਦੇ, ਉਹ ਕਹਿੰਦਾ ਮੈਨੂੰ ਲੋੜ ਹੈਗੀ।
ਉਹ ਪੈਸੇ ਪੈਸੇ ਤਾਂ ਮੈਂ ਉਹਦੇ ਰੱਖੇ ਪਏ ਨੇ।
ਹੋਰ ਮੈਨੂੰ ਪਤਾ ਨਹੀਂ ਸੀ ਨਾ ਫਿਰ।
ਹਾਂ, ਜਦੋਂ ਉਹ ਬੰਦਾ ਕੱਲ ਆਇਆਗਾ ਉਦੋਂ ਮੈਂ ਭੁੱਲ ਤੈਨੂੰ ਕਹਿਣਾ ਭੁੱਲ ਗਿਆ ਵੀ ਭਾਈ ਪੈਸੇ ਜੇ ਕੋਈ ਆਇਆ ਤਾਂ ਉਹਨੂੰ ਫੜਾ ਦੀ ਉਹਨੂੰ।
ਹੋਰ ਨਹੀਂ, ਮੰਮੀ ਘਰੇ ਹੁੰਦੇ ਮੈਂ ਇਹਨਾਂ ਨੂੰ ਕਹਿ ਦਿੰਦੀ, ਇਹ ਦੇ ਦਿੰਦੇ। ਤੇ ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਕੋਈ ਨਾ, ਤੁਸੀਂ ਸ਼ਾਮ ਨੂੰ ਲੈ ਜਾਓ ਪੈਸੇ, ਮੈਂ ਕਿਹਾ ਮੈਂ ਫੜ ਕੇ ਰੱਖ ਲੂੰਗੀ, ਤੇ ਉਹਨਾਂ ਨੂੰ ਦਿਓ, ਲੋੜ ਆ ਵਿਚਾਰਿਆਂ ਨੂੰ ਪੈਸਿਆਂ ਦੀ ਉਹਨਾਂ ਨੂੰ।
ਹੋਰ ਚੱਲ ਉਹਦੇ ਮੈਂ ਪੈਸੇ ਫੜਾ ਕੇ ਆਈ ਲੰਘ ਜੂਗਾ ਉੱਧਰ।
ਹੋਰ ਫੜਾ ਦੇ, ਸੌ ਲੋੜ ਹੁੰਦੀ ਆ ਅਗਲੇ ਨੂੰ।
ਹੋਰ ਮੈਂ ਜਦ ਪੈਸੇ ਉਹਦੇ ਫੜਾ ਕੇ ਨਾ ਫੇਰ ਬਲਾਡੇ ਲੰਘੂਗਾ।
ਹਾਂ।
ਨਾ ਪੁੱਤ, ਅੱਜ ਨਹੀਂ ਮੈਂ ਦੇਣ ਦਿੰਦੀ। ਇੱਕ ਤਾਂ ਅੱਜ ਸੰਗਰਾਂਦ ਤੀ, ਇੱਕ ਅੱਜ ਸ਼ਨੀਵਾਰ ਹੈ, ਮਾੜੇ ਹੁੰਦੇ ਨਾ, ਆਪਾਂ ਨੀ ਦਿੰਦੇ ਹੈਗੇ। ਸਵੇਰੇ ਦੇ ਆਈ।
ਮਾਂ, ਅਗਲੇ ਨੂੰ ਕੱਲ ਦੇ ਗੇੜੇ ਲਾਉਣ ਲੱਗਿਆ ਅਗਲਾ ਹੈ।
ਹੋਰ ਅਗਲੇ ਨੇ ਮੈਂ ਵੀ ਵਿਚਾਰੇ ਅਗਲੇ ਦਿਹਾੜੀ ਕਾਹਦੇ ਵਾਸਤੇ ਕਰਦੇ, ਅਗਲੇ ਨੂੰ ਕੋਈ ਸੌਦਾ ਲੈਣਾ ਹੁੰਦਾ ਕੋਈ ਹਨਾ, ਸੌ ਕੰਮ ਹੁੰਦਾ ਅਗਲੇ ਨੂੰ।
ਓਏ ਉਹਨੇ ਮੈਨੂੰ ਫੋਨ ਕਰਿਆ ਸੀਗਾ ਜਦੋਂ ਮੈਂ ਕੱਲ ਭਿੰਦਰ ਨਾਲ ਗਿਆਗਾ, ਕਹਿੰਦਾ ਬਈ ਮੈਂ ਜਵਾਕ ਦੇ ਟੈਸਟ ਕਰਵਾਉਣੇ ਆ, ਇਨਫੈਕਸ਼ਨ ਹੋ ਰਹੀ ਆ ਉਹਦੇ ਤਾਂ।
ਹਾਂ। ਹੋਰ ਇੱਕ ਤਾਂ ਨਾ ਮੱਛਰ ਜਿਹੇ ਕਰਕੇ ਬੁਖਾਰ ਜਿਹਾ ਵਾਲੀ ਹੋ ਰਿਹਾ ਜਵਾਕਾਂ ਨੂੰ।
ਹਾਂ,
ਚੱਲ ਕੋਈ ਨੀ, ਫਿਰ ਸਵੇਰੇ ਦੇ ਦੀ ਤੂੰ।
ਲੈ ਅਗਲਾ ਦਵਾਈ ਲਿਆਉਣ ਕਣੀ ਮੰਮੀ ਅੱਜ ਬੈਠਾ ਕਾ ਕੇ ਸਵੇਰੇ ਪੈਸੇ ਦੇ ਦੀ।
ਲੈ ਜਵਾਕ ਤਾਂ ਉਹਦਾ ਅੱਜ ਬਿਮਾਰ ਆ।
ਮੰਮੀ ਜਮੇ ਕਮਾਲ ਕਰਦੀ ਹੈ ਸੁੱਖੀ।
ਉਹੀ ਤਾਂ ਗੱਲ ਕਰਦੇ ਆ, ਇਹ ਦਿਨ ਤੋਂ ਕੋਈ ਨਹੀਂ ਮਾੜਾ ਹੁੰਦਾ ਮਾਤਾ, ਜਿਹੜਾ ਪਰਮਾਤਮਾ ਨੇ ਦਿਨ ਚੜਾਤਾ ਉਹ ਚੰਗੀ ਚੰਗਾ ਗਾ। ਹੁਣ ਤੂੰ ਐਂ ਦੇਖ ਲੈ, ਆਪਣਾ ਅੜਿਆ ਹੋਇਆ ਸੌਦਾ ਅੱਜ ਹੋ ਗਿਆ, ਆਪਾਂ ਨੂੰ ਸ਼ਨੀਵਾਰ ਕੀ ਮਾੜਾ ਬਈ।
ਹਾਂ, ਨਾਲੇ ਇਹ ਗੱਲ ਤੇ ਤਾਂ ਤੁਸੀਂ ਬੋਲੇ ਨਹੀਂ ਹੈਗੇ ਵੀ ਉਹ ਵੀ ਤਾਂ ਆਪਾਂ ਨੂੰ ਪੈਸੇ ਦੇਣਗੇ, ਜੇ ਕਮ ਸੇ ਕਮ ਬਿਆਨੇ ਦੇ ਤਾਂ ਦੇਣਗੇ ਪੈਸੇ, ਉਹ ਤਾਂ ਤੁਸੀਂ ਕਿਹਾ ਨਹੀਂ।
ਅੱਜ ਉਹ ਬਿਆਨਾ ਦੇਊ ਇਹਨੂੰ ਦੋ ਲੱਖ ਰੁਪਈਆ, ਠੀਕ ਹੈ, ਤੇ ਆਪਾਂ ਨੇ ਦੇਣਾ ਦਿਹਾੜੀ ਦਾ ਚਾਰ ਸੌ ਰੁਪਈਆ।
ਫੇਰ
ਚਾਰ ਸੌ ਰੁਪਈਏ ਪਿੱਛੇ ਆਪਾਂ ਕਹੀ ਜਾਂਦੇ ਹਾਂ ਵੀ ਅੱਜ ਵਹਿਮ ਹੈ, ਵਹਿਮ ਹੈ। ਜਿਹੜਾ ਦੋ ਲੱਖ ਰੁਪਈਆ ਫੜ ਕੇ ਲਿਆਉਣਾ ਗਾ, ਉਹਦੇ ਪਿੱਛੇ ਕੋਈ ਵਹਿਮ ਨਹੀਂ ਹੈਗਾ ਹੈ।
ਐ ਤਾਂ ਫਿਰ ਉਹਨਾਂ ਨੂੰ ਕਹਿ ਦਿੰਦਾ ਇਹ ਵੀ ਅੱਜ ਤਾਂ ਵਹਿਮ ਹੈ ਭਾਈ, ਇਸ ਤਾਂ ਸੌਦਾ ਕਰਦੇ ਨੇ, ਫਿਰ ਬੈ- ਪਲਾਟ ਹੀ ਪਿਆ ਰਹੂਗਾ, ਫਿਰ ਕਰ ਲਓ ਕੀ ਕਰਨਾ ਹੈਗਾ। ਮਸਾ ਤਾਂ ਉਹ ਵਿਕਣ ਲੱਗਿਆ ਗਾ ਹੁਣ ਚੰਗੇ ਤਾਂ ਆਪਾਂ ਤਾਂ ਫਿਰ ਘਾਟੇ 'ਚ ਹੀ ਜਾਵਾਂਗੇ ਇਹਦਾ ਮਤਲਬ ਤਾਂ।
ਠੀਕ ਆ ਪੁੱਤ, ਮੈਨੂੰ ਵੀ ਸਮਝ ਆ ਗਈ ਹੁਣ ਤਾਂ।
ਹੁਣ ਤੂੰ ਮੇਰੀ ਗੱਲ ਸੁਣ, ਜਿਹੜਾ ਵਪਾਰੀ ਹੈ ਨਾ, ਜਿਹਨੇ ਸੌਦਾ ਮਾਰਿਆ, ਕਰੋੜਾਂ ਦਾ ਮਾਲਕ ਆ ਉਹ ਮਾਤਾ, ਉਹਨੇ ਕਦੇ ਕੋਈ ਦਿਨ ਨਹੀਂ ਦੇਖਿਆ ਹੈਗਾ।
ਹਾਂ,
ਅੱਜ ਸ਼ਨੀਵਾਰ ਨੂੰ ਸੌਦਾ ਕਿਉਂ ਕਰਿਆ ਉਹਨੇ? ਕੱਲ ਨੂੰ ਵੀ ਕਰ ਸਕਦਾ ਸੀ ਉਹ।
ਚੱਲ ਠੀਕ ਹੈ, ਹੁਣ ਮੈਨੂੰ ਵੀ ਸਮਝ ਆ ਗਈ ਹਾਂ
ਉਹਨੂੰ ਜੇ ਕੋਈ ਮੁਨਾਫਾ ਹੁੰਦਾ ਤਾਂ ਹੀ ਕਰਦਾ ਉਹ।
ਹਾਂ
ਵੀ ਦਿਨਾਂ 'ਚ ਕੁਛ ਨਹੀਂ ਰੱਖਿਆ ਹੈਗਾ।
ਹਾਂ, ਅੱਜ ਕੱਲ ਅੱਜ ਕੱਲ ਸਾਰੇ ਪੜ੍ਹੇ ਲਿਖੇ ਨੇ ਮਾਤਾ, ਉਹ ਕੋਈ ਬਜ਼ੁਰਗ ਹੁੰਦੇ ਆ ਪਿਛਲੇ ਜ਼ਮਾਨੇ ਦੇ ਜਿਹੜੇ ਉਹ ਵਹਿਮ ਵਹਿਮਾਂ ਭਰਮਾਂ 'ਚ ਹਜੇ ਵੀ ਫਸੇ ਬੈਠੇ ਨੇ।
ਵਹਿਮ ਭਰਮ ਦਾ ਕੋਈ ਇਲਾਜ ਵੀ ਨਹੀਂ ਹੈਗਾ, ਜੇ ਆਪਾਂ ਵਹਿਮ ਕਰਾਂਗੇ। ਜਿਹੜੇ ਵਹਿਮ ਕਰਦੇ ਨੇ।
ਚੱਲ ਅੱਗੇ ਤੋਂ ਨਹੀਂ ਮੈਂ ਵਹਿਮ ਕਰਦੀ, ਆਦਾ ਕੰਮ ਆਪਣਾ ਸੁੱਧ ਹੀ ਹੋਊਗਾ।
ਹੁਣ ਜਿਹੜਾ ਕੰਮ ਆਪਾਂ ਅੱਜ ਕਰਨਾ ਗਾ, ਉਹ ਆਪਾਂ ਜੇ ਕੰਮ ਕੱਲ੍ਹ ਤੇ ਪਾਵਾਂਗੇ ਤਾਂ ਆਪਣੀ 'ਚ ਗਲਤੀ ਹੈਗੀ ਵੀ ਆਪਾਂ ਅੱਜ ਨਹੀਂ ਕੰਮ ਕਰਨਾ, ਕੱਲ੍ਹ ਨੂੰ ਕਰਾਂਗੇ। ਹੁਣ ਜੇ ਕਿਸੇ ਨੂੰ ਲੋੜ ਅੱਜ ਹੋਈ, ਆਪਾਂ ਕਹਿੰਦੇ ਨਾ ਅੱਜ ਤਾਂ ਵਹਿਮ ਹੈ, ਅਗਲੇ ਨੂੰ ਲੋੜ ਅੱਜ ਹੋਵੇ, ਆਪਾਂ ਅਗਲੇ ਨੂੰ ਕੱਲ੍ਹ ਨੂੰ ਕੰਮ ਕਰੀਏ, ਇਹਦੇ 'ਚ ਆਪਣੀ ਫਿਰ ਗਲਤੀ ਹੋਈ ਆਪਣੀ ਵੀ।
ਹਾਂ,
ਕਈ ਵਾਰ ਕਿਸੇ ਗੁਆਂਢੀ ਲੋੜ ਹੁੰਦੀ ਆ ਆਪਣੇ ਤੱਕ, ਪੈਸੇ ਦੀ ਲੋੜ ਹੁੰਦੀ ਆ।
ਚੱਲ ਠੀਕ ਹੈ, ਕੋਈ ਨਹੀਂ ਪੁੱਤ, ਜਾ ਫੜਾ ਕੇ ਆ ਫਿਰ।
ਹੋਰ ਤੇ ਮੈਂ ਨਾ ਤਾਂ ਉਹਦੇ ਪੈਸੇ ਫੜਾ ਕੇ ਉਹਨਾਂ ਵਿਚਾਰੇ ਦੇ ਆਪਣਾ ਕੰਮ ਕਰਿਆ ਉਹਨੇ, ਤੇ ਨਾਲੇ ਮੈਂ ਉਹਦੇ ਬਿਆਨੇ ਦਾ ਕੰਮ ਕਰਕੇ ਆਉਣਾ ਉੱਧਰ।
ਹੋਰ ਨਾਲ ਉਹਨੂੰ ਪੈਸੇ ਫੜਾ।
ਜਾ ਕਰਿਆ ਫਿਰ ਟਾਈਮ ਨਾਲ ਆ, ਖੜਾ ਹੋ ਜਾ ਜਾ।
ਹਾਂ ਠੀਕ ਹੈ, ਚੰਗਾ।
ਠੀਕ। ਹੋਰ ਮੰਮੀ, ਹੁਣ ਤਾਂ ਤੁਹਾਨੂੰ ਸਮਝ ਆ ਗਈ ਨਾ?
ਠੀਕ ਆ ਪੁੱਤ, ਮੈਨੂੰ ਸਮਝ ਆ ਗਈ, ਅਗਲੇ ਦੀ ਮਜਬੂਰੀ ਹੈ, ਉਹ ਕਿਹੜਾ ਫਿਰ ਅਗਲਾ ਊਂ ਮੰਗਦਾ ਹੈ, ਕੰਮ ਕਰਿਆ ਅਗਲੇ ਨੇ।
ਹੋਰ ਹੁਣ ਹੋਰ ਕੰਮ ਕਰੇ। ਹੁਣ ਜੇ ਆਪਾਂ ਉਹ ਜਵਾਕ ਬਿਮਾਰ ਹੋ ਗਿਆ, ਜੇ ਆਪਾਂ ਹੁਣ ਨਾ ਪੈਸੇ ਦੇਵਾਂਗੇ ਨਾ, ਰਾਤੇ ਰਾਤ ਨਾ ਜਾਣੇ ਜ਼ਿਆਦਾ ਬਿਮਾਰ ਹੋ ਗਿਆ, ਫਿਰ ਵਿਚਾਰੇ ਦੇ ਉਹ ਤੇ ਹੋਰ ਪੈਸੇ ਲੱਗਣ ਨੂੰ ਥਾਂ ਹੋ ਜਾਣਗੇ। ਜੇ ਹੁਣ ਆਪਾਂ ਵਹਿਮ ਕਰਾਂਗੇ ਤਾਂ ਵਹਿਮ ਹੁੰਦੇ ਵੀ ਨੇ, ਆਪਾਂ ਕਹਿੰਦੇ ਨੇ ਵੀ ਹਾਂ ਵਹਿਮ ਹੋ ਗਿਆ।
ਸਹੀ ਤਾਂ ਹੈ।
ਜੇ ਆਪਾਂ ਕਰਾਂਗੇ ਨਾ, ਨਚਿੱਤੇ ਹੋ ਕੇ ਕੰਮ ਕਰੀ ਜਾਵਾਂਗੇ ਤਾਂ ਕੋਈ ਵਹਿਮ ਨਹੀਂ ਹੈਗਾ ਕਿਸੇ ਕੰਮ 'ਚ ਵੀ। ਵਹਿਮਾਂ ਭਰਮਾਂ 'ਚ ਪੈਣਾ ਹੀ ਨਹੀਂ ਚਾਹੀਦਾ ਆਪਾਂ ਨੂੰ।
ਠੀਕ ਆ, ਹਾਂ ਉਹਨਾਂ ਤਾਂ ਵਿਚਾਰੇ ਨੇ ਉਹੀ ਕਰਨਾ ਉਹੀ ਖਾਣਾ ਹੈਂ, ਕੰਮ ਕਰਕੇ ਅਗਲਾ ਪੈਸਾ ਮੰਗਦਾ।
ਹੋਰ ਉਹੀ ਤਾਂ ਹੈਗੀ ਆ। ਹੋਰ ਜੇ ਆਪਾਂ ਟਾਈਮ ਤੇ ਨਹੀਂ ਮਦਦ ਕਰਾਂਗੇ ਤਾਂ ਅੱਗੇ ਪਿੱਛੇ ਮਦਦ ਕਰਨ ਦਾ ਕੀ ਫਾਇਦਾ ਹੋਇਆ ਫਿਰ, ਜੇ ਵਹਿਮ ਹੀ ਦੇਖੀ ਜਾਵਾਂਗੇ।
ਹਮ। ਫੋਨ ਵਾਲਾ ਹੈ, ਫੜ ਤੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ?
ਬਹਿ ਜਾ।
ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਤੁਸੀਂ। ਅਖੀਰ ਤੱਕ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਜਿਹੜੇ ਦੋਸਤ ਸਾਡੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦੱਬ ਦਿਓ ਤਾਂ ਕਿ ਜੋ ਵੀ ਵੀਡੀਓ ਪਾਈਏ ਤੁਹਾਨੂੰ ਟਾਈਮ ਤੇ ਟਾਈਮ ਮਿਲ ਜਾਇਆ ਕਰੇ। ਤੇ ਸਾਡੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਵੀਰ ਬਣ ਕੇ। ਅਸੀਂ ਹੈਗੇ ਆ ਨਵੇਂ ਤੇ ਸਾਨੂੰ ਤੁਹਾਡੇ ਪਿਆਰ ਦੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਤੇ ਇੱਕ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੰਨਾਂ ਦੇ ਬਜ਼ੁਰਗ ਜਾਂ ਨਵੇਂ ਮੁੰਡੇ ਕੁੜੀਆਂ ਅੱਜ ਵੀ ਵਹਿਮ ਕਰਦੇ ਨੇ। ਜਿਹੜੇ ਜਿਹੜੇ ਵਹਿਮ ਕਰਕੇ ਜਿਨ੍ਹਾਂ ਦੇ ਘਰੇ ਕਲੇਸ਼ ਹੁੰਦਾ, ਕਿਰਪਾ ਕਰਕੇ ਕਮੈਂਟ ਜ਼ਰੂਰ ਕਰਿਓ ਜੀ।
ਧੰਨਵਾਦ।
ਧੰਨਵਾਦ।